ਅੱਜ ਦਿਨ ਹੈ ਜੀ ਵੀਰਵਾਰ ਤੇ ਟਾਈਮ ਹੋ ਗਿਆ ਸਾਢੇ ਪੰਜ, ਦੁਕਾਨ ਦਾ ਟਾਈਮ ਹੋ ਹੀ ਗਿਆ। ਸਮਾਨ ਸਾਰਾ ਮੈਂ ਕਰ ਲਿਆ ਰੈਡੀ ਤੇ ਹੁਣ ਮੈਂ ਚੱਲਾ ਦੁਕਾਨ ਤੇ। ਦੁਕਾਨ ਤੇ ਅੱਜ ਬਾਰਿਸ਼ ਵੀ ਹੋਈ ਸੀਗੀ ਤੇ ਪਾਣੀ ਪੂਣੀ ਵੀ ਕਾਫੀ ਖੜਾ, ਖਾਸਾ ਹੀ ਖੜਾ ਵਾ। ਤੇ ਬਾਕੀ ਜਾ ਕੇ ਦੇਖਦੇ ਹਾਂ ਅੱਜ ਕਿੱਦਾਂ ਦਾ ਰਹਿੰਦਾ। ਬਾਕੀ ਸਮਾਨ ਟੋਕਰੀਆਂ ਵਗੈਰਾ ਮੈਂ ਹੁਣ ਰੈਡੀ ਕਰਨ ਲੱਗਾ ਵਾਂ ਤੇ ਫਿਰ ਆਪਾਂ ਚੱਲੀਏ, ਜਾ ਕੇ ਦੇਖਦੇ ਹਾਂ ਅੱਜ ਕੀ ਸੇਲ ਹੁੰਦੀ ਆ। ਜੋ ਵੀ ਹੋਇਆ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗਾ। ਬਰਫ਼ ਲੈਣੇ ਆ ਵਾਟਰ ਕੂਲਰ 'ਚ ਪਾ, ਦੋ ਡੂੰਘੇ ਪਾਉਣੇ ਪੈਣੇ ਆ ਕਿਉਂਕਿ ਦੋ ਹੀ ਪਾਈਦੇ ਆਪਾਂ, ਫਿਰ ਕਸਟਮਰ ਪੀਂਦੇ ਵੀ ਆ, ਇਸ ਕਰਕੇ। ਲਈ ਆ ਪਾ ਤੇ ਟੋਕਰੀਆਂ ਹੁਣ ਮੈਂ ਕਰਦਾ ਰੈਡੀ ਤੇ ਫਿਰ ਆਪਾਂ ਚੱਲੀਏ ਦੁਕਾਨ ਤੇ, ਜਾ ਕੇ ਦੇਖਦੇ ਹਾਂ ਅੱਜ ਕਿੱਦਾਂ ਦਾ ਰਹਿੰਦਾ ਕੰਮ। ਸਟੀਮ ਵਾਲੇ ਮੋਮੋਜ਼ ਵੀ ਰੈਡੀ ਆ, ਵਾਟਰ ਕੂਲਰ ਵੀ, ਤੇ ਆ ਟੋਕਰੀਆਂ ਟੋਕਰੀਆਂ ਇਹਦੇ 'ਚ ਪਾ ਲਈਆਂ ਆਪਾਂ ਜੁਗਾੜ ਜਿਹਾ ਕਰਕੇ ਸਾਰਾ ਕੁਛ। ਤੇ ਕਾਊਂਟਰ ਹੋਇਆ ਪਿਆ ਗੰਦਾ, ਸਮਾਨ ਮੈਂ ਲਿਆ ਕੇ ਰੱਖਤਾ ਤੇ ਹੁਣ ਆਪਾਂ ਕਰਦੇ ਇਹਨੂੰ ਸਾਫ਼। ਦੇਖੋ ਮਿੱਟੀ ਮੁੱਟੀ ਕਿੱਦਾਂ ਲੱਗੀ, ਆਪਾਂ ਸਾਰਾ ਚਮਕਾ ਦੇਣਾ, ਹੁਣੇ ਹੀ ਚਮਕਾ ਦੇਣਾ ਆਪਾਂ, ਦੇਖੋ ਕਿੱਦਾਂ। ਕੜਾਹੀ ਆਪਾਂ ਲਈ ਆ ਚਮਕਾ, ਪੰਦਰਾਂ ਵੀਹ ਮਿੰਟ ਲੱਗ ਗਏ ਰਗੜ ਰਗੜ ਕੇ ਧੋਣ ਨੂੰ। ਹੁਣ ਇਹਨੂੰ ਰੱਖੀਏ, ਇਹਦੇ 'ਚ ਤੇਲ ਤੂਲ ਪਾਉਂਦੇ ਆ। ਕੜਾਹੀ ਆਪਾਂ ਕਰ ਲਈ ਸਾਫ਼ ਤੇ ਹੁਣ ਤੇਲ ਕਰ ਰਹੇ ਹਾਂ ਆਪਾਂ ਸਾਫ਼ ਮੰਮੀ ਦੀ ਟ੍ਰਿਕ ਨਾਲ। ਇੱਦਾਂ ਮੇਰੀ ਬੇਬੇ ਨੇ ਦੱਸਿਆ ਸੀ ਮੈਨੂੰ ਕਿ ਇੱਦਾਂ ਤੇਲ ਸਾਫ਼ ਕਰੀ, ਤੇ ਵਾਕਈ ਗੱਲ ਠੀਕ ਆ। ਥੋੜ੍ਹਾ ਥੋੜ੍ਹਾ ਚੋ ਕੇ ਉਹ ਦੇਖੋ ਸਾਫ਼ ਥੱਲੇ ਜਾਈ ਜਾਂਦਾ, ਬਿਲਕੁਲ ਸਾਫ਼ ਹੋ ਗਿਆ ਤੇਲ ਤੇ ਕਚਰਾ ਕੁਚਰਾ ਰੂੰ ਦੇ ਉੱਤੇ ਰਹਿ ਜਾਣਾ। ਸਭ ਤੋਂ ਪਹਿਲਾਂ ਤਾਂ ਕਸਟਮਰ ਨੂੰ ਆਪਾਂ ਆਪਣੀ ਹੈਂਡਲਿੰਗ ਨੂੰ ਟਰੀਟ ਕਰੀਦਾ। ਸਭ ਤੋਂ ਪਹਿਲਾਂ ਮੇਰਾ ਕੰਮ ਹੁੰਦਾ ਜੀ ਹੱਥ ਧੋਣੇ। ਹੱਥ ਧੋ ਕੇ ਤੇ ਦੋ ਪਲੇਟਾਂ ਦਾ ਆਰਡਰ ਆਇਆ ਹੋਇਆ ਤੇ ਹੁਣ ਆਪਾਂ ਕਰਦੇ ਹਾਂ। ਸੌਸ ਆਪਣੀ ਕਰਤੀ ਆ ਗਿਆ ਜੀ। ਲੈ ਜਾਣ।